ਜੀ ਸਰ।
ਅੱਜ ਬਠਿੰਡੇ ਵਿਖੇ ਦੂਸਰੀ ਸਾਲਾਨਾ ਲੋਕ ਅਦਾਲਤ ਲਗਾਈ ਗਈ। ਇਹ ਲੋਕ ਅਦਾਲਤ ਨੈਸ਼ਨਲ ਲੀਗਲ ਸਰਵਿਸ ਅਥਾਰਟੀਜ਼ ਦੇ ਉਲੀਕੇ ਪ੍ਰੋਗਰਾਮ ਮੁਤਾਬਿਕ ਲਗਾਈ ਗਈ ਹੈ। ਅੱਜ ਵੀਹ ਬੈਂਚਿਸ ਬਠਿੰਡਾ ਵਿਖੇ ਬਣਾਏ ਗਏ ਸਨ, ਜਿਨ੍ਹਾਂ ਵਿੱਚੋਂ ਸੋਲਾਂ ਬੈਂਚਿਸ ਤਾਂ ਬਠਿੰਡਾ ਦੇ ਸਨ ਤੇ ਦੋ ਬੈਂਚ ਰਾਮਪੁਰਾ ਫੂਲ ਤੇ ਦੋ ਹੀ ਬੈਂਚ ਤਲਵੰਡੀ ਸਾਬੋ ਲਗਾਏ ਗਏ। ਇਸ ਵਿੱਚ ਵੱਖ-ਵੱਖ ਤਰ੍ਹਾਂ ਦੇ ਕੇਸਿਸ ਟੇਕ ਅਪ ਕੀਤੇ ਗਏ। ਕਰੀਬ ਛੱਬੀ ਹਜ਼ਾਰ ਦੇ ਕਰੀਬ ਕੇਸਿਸ ਟੇਕ ਅਪ ਹੋਏ। ਉਹਨਾਂ ਵਿੱਚੋਂ ਕਰੀਬ ਵੀਹ ਹਜ਼ਾਰ ਕੇਸਾਂ ਦਾ ਨਿਪਟਾਰਾ ਪਾਰਟੀਆਂ ਦੀ ਆਪਸੀ ਰਜ਼ਾਮੰਦੀ ਨਾਲ ਹੋਇਆ ਹੈ।
ਜੀ ਸਰ, ਇਹ ਇਹਦੇ ਵਿੱਚ ਲੋਕ ਅਦਾਲਤ ਹੈ, ਅ, ਕੋਈ ਦਲੀਲ, ਕੋਈ ਅਪੀਲ ਨਹੀਂ ਹੁੰਦੀ ਸਰ?
ਬਿਲਕੁਲ ਜੀ, ਲੋਕਾਂ ਦਾ ਇਹ ਫੈਸਲਾ ਹੁੰਦਾ ਹੈ, ਇਹ ਆਖਰੀ ਫੈਸਲਾ ਹੁੰਦਾ ਹੈ, ਇਸ ਦੀ ਕੋਈ ਅਪੀਲ ਨਹੀਂ ਹੁੰਦੀ ਤੇ ਲੋਕ
ਇਹ ਲੋਕਾਂ ਨੂੰ ਸਰ ਲੋਕ ਅਦਾਲਤ ਬਾਰੇ ਜਾਣੂ ਨਹੀਂ, ਪਤਾ ਨਹੀਂ ਹੁੰਦਾ ਜੀ, ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਵੀ ਫਾਇਦਾ ਉਠਾਉਣਾ ਚਾਹੀਦਾ ਵੱਧ ਤੋਂ ਵੱਧ?
ਨਹੀਂ, ਸਟੇਟ ਗਵਰਨਮੈਂਟ ਵੱਲੋਂ ਵੱਖ-ਵੱਖ ਮੁਹਿੰਮ ਚਲਾਈ ਜਾ ਰਹੀਆਂ ਨੇ, ਅਵੇਅਰਨੈਸ ਕੈਂਪ ਲਗਾਏ ਜਾ ਰਹੇ ਨੇ, ਸੈਮੀਨਾਰ ਲਗਾਏ ਜਾ ਰਹੇ ਨੇ, ਜਿਸ ਵਿੱਚ ਲੋਕਾਂ ਦਾ ਰੁਝਾਨ ਵੱਧ ਤੋਂ ਵੱਧ ਲੋਕ ਅਦਾਲਤ ਵਿੱਚ ਕੇਸ ਲਗਾਉਣ ਪਿੱਛੇ ਬਣ ਰਿਹਾ ਹੈ। ਇਸ ਚੀਜ਼ ਤੁਹਾਨੂੰ ਨਜ਼ਰ ਆਉਂਦੀ ਕਿ ਛੱਬੀ ਹਜ਼ਾਰ ਕੇਸ, ਐਡੀ ਵੱਡੀ ਗਿਣਤੀ ਵਿੱਚ ਲੋਕ ਨੇ ਆਪਣੇ ਕੇਸ ਲੋਕ ਅਦਾਲਤ ਵਿੱਚ ਲਗਵਾਏ ਤੇ ਕਰੀਬ ਵੀਹ ਹਜ਼ਾਰ ਕੇਸ ਦਾ ਨਿਪਟਾਰਾ ਵੀ ਕੀਤਾ ਗਿਆ ਹੈ। ਇਸ ਇਸ ਇਟਸੈਲਫ ਵੀ ਸ਼ੋਅ ਕਰਦਾ ਹੈ ਕਿ ਲੋਕਾਂ ਨੂੰ ਕਿੰਨੀ ਅਵੇਅਰਨੈਸ ਹੈ ਇਸ ਮੁਹਿੰਮ ਬਾਰੇ।
ਤੇ ਸਰ, ਅ, ਮਤਲਬ ਹਰ ਮਹੀਨੇ ਸ਼ਨੀਵਾਰ ਨੂੰ ਲੋਕ ਅਦਾਲਤ ਲੱਗਦੀ ਹੈ ਤੇ ਜਿਹੜੀ ਅੱਜ ਇਹ ਲੱਗੀ ਹੈ ਕੌਮੀ ਲੋਕ ਅਦਾਲਤ, ਇਹ ਕਿਹੜੇ ਸਮੇਂ ਲੱਗਦੀ ਹੈ ਸਰ?
ਕੌਮੀ ਲੋਕ ਅਦਾਲਤ ਹਰ ਤਿੰਨ ਮਹੀਨੇ ਬਾਅਦ ਲਗਾਈ ਜਾਂਦੀ ਹੈ। ਵੈਸੇ ਤਾਂ ਹਰ ਸ਼ਨੀਵਾਰ ਨੂੰ ਹਰ ਕੋਰਟ ਆਪਣੇ ਕੇਸਿਸ ਨੂੰ ਟੇਕ ਅਪ ਕਰਦੀ ਹੈ, ਬਟ ਇਹ ਕੌਮੀ ਲੋਕ ਅਦਾਲਤ ਇਹ ਨੈਸ਼ਨਲ ਲੀਗਲ ਅਥਾਰਟੀਜ਼ ਦੇ ਉਲੀਕੇ ਪ੍ਰੋਗਰਾਮ ਮੁਤਾਬਿਕ ਹੁੰਦੀ ਹੈ। ਇਹ ਪੰਜਾਬ ਸਟੇਟ ਲੀਗਲ ਸਰਵਿਸ ਅਥਾਰਟੀ ਦੇ ਐਗਜ਼ੈਕਟਿਵ ਚੇਅਰਮੈਨ ਸਾਡੇ ਆਨਰੇਬਲ ਮਿਸਟਰ ਜਸਟਿਸ ਦੀਪਕ ਸਿੱਬਲ ਜੀ ਨੇ, ਉਹਨਾਂ ਦੀ ਰਹਿਨੁਮਾਈ ਮੁਤਾਬਿਕ ਦੇ ਅੰਡਰ ਅੱਜ ਇਹ ਲੋਕ ਅਦਾਲਤ ਲਗਾਈ ਵਿੱਚ ਲਗਾਈ ਗਈ, ਜਿਸ ਵਿੱਚ ਬਹੁਤ ਹੀ ਅਸੀਂ ਕਾਮਯਾਬੀ ਕਹਿ ਸਕਦੇ ਹਾਂ, ਇਹਨਾਂ ਲੋਕਾਂ ਦਾ ਨਿਪਟਾਰਾ ਹੋਇਆ ਹੈ। ਇਸ ਵਿੱਚ ਲੋਕਾਂ ਦਾ ਪੈਸਾ ਵੀ ਬਚਦਾ ਹੈ, ਟਾਈਮ ਵੀ ਬਚਦਾ ਹੈ ਤੇ ਦੋਨੋਂ ਧਿਰਾਂ ਵਿਨ ਵਿਨ ਸਿਚੁਏਸ਼ਨ 'ਚ ਹੁੰਦੀਆਂ ਨੇ। ਇਸ ਵਿੱਚ ਕੋਈ ਵੀ ਧਿਰ ਨਹੀਂ ਹਾਰਦੀ।
ਕੋਈ ਪੈਸ ਫੀਸ ਨਹੀਂ ਹੁੰਦੀ ਸਰ ਕਿਸੇ ਵੀ ਐਡਵੋਕੇਟ
ਕਿਸੇ ਵੀ ਕਿਸੇ ਤਰ੍ਹਾਂ ਦੀ ਕੋਈ ਫੀਸ ਨਹੀਂ ਹੁੰਦੀ। ਰਾਦਰ ਜਿਹੜੇ ਕੋਰਟ ਫੀ ਉਹਨਾਂ ਨੇ ਲਗਾਈ ਹੁੰਦੀ ਹੈ, ਤਾਂ ਲੋਕ ਅਦਾਲਤ ਵਿੱਚ ਉਹ ਫੀਸ ਵੀ ਰਿਫੰਡ ਕਰ ਦਿੱਤੀ ਜਾਂਦੀ ਹੈ।
ਸਰ, ਜ਼ਿਆਦਾਤਰ ਕੇਸ ਕਿਸ ਤਰ੍ਹਾਂ ਦੇ ਅੱਜ ਆਏ?
ਇਸ ਵਿੱਚ ਹਰ ਤਰ੍ਹਾਂ ਦੇ ਦੀਵਾਨੀ ਕੇਸ, ਜਿਸ ਤਰ੍ਹਾਂ ਦੇ ਆਪਾਂ ਕਹਿ ਸਕਦੇ ਹਾਂ ਬੈਂਕ ਰਿਕਵਰੀ ਕੇਸਿਸ ਸੀਗੇ, ਮੋਟਰ ਐਕਸੀਡੈਂਟ ਕਲੇਮ ਕੇਸਿਸ ਸੀਗੇ, ਮੈਟਰੀਮੋਨੀਅਲ ਡਿਸਪਿਊਟ ਸੀਗੇ। ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦੇਣਾ, ਅੱਜ ਫੈਮਿਲੀ ਕੋਰਟ ਵਿੱਚ ਉੱਨੀ ਸੌ ਸਤਾਰਾਂ ਦੀ ਲਿਟੀਗੇਸ਼ਨ ਮੀਆਂ ਬੀਵੀ ਵਿੱਚ ਚੱਲ ਰਹੀ ਸੀ ਤੇ ਲੋਕ ਅਦਾਲਤ ਤੇ ਉਹਨਾਂ ਨੇ ਉਹਨਾਂ ਕੇਸ ਦਾ ਨਿਪਟਾਰਾ ਕਰਵਾ ਕੇ ਸਦਾ ਵਾਸਤੇ ਉਹ ਕੇਸ ਦੀ ਕੰਪਰੋਮਾਈਜ਼ ਕਰਵਾ ਦਿੱਤਾ ਤੇ ਦੋਨੋਂ ਧਿਰਾਂ ਬਹੁਤ ਖੁਸ਼ ਸਨ।